ਅੰਮ੍ਰਿਤਸਰ ਦੀ ਦੁਰਗਿਆਣਾ ਮੰਦਿਰ, ਜਿੱਥੇ ਇੱਕ ਔਰਤ ਵੱਲੋਂ ਵੀਡੀਓ ਬਣਾ ਕੇ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਹੈ।
ਪਰਮਾਤਮਾ ਨੂੰ ਪਰਮਾਤਮਾ ਦੀ ਜਗ੍ਹਾ ਤੇ ਰੱਖੋ। ਆਪਣਾ ਜਿਹੜਾ ਤੁਹਾਡੇ ਸ਼ੌਂਕ ਆ, ਉਹ ਸ਼ੌਂਕ ਮੰਦਰਾਂ ਤੋਂ ਬਾਹਰ ਰੱਖੋ। ਕੀ ਬਣਾਉਣਾ ਸੀ, ਥੋੜ੍ਹੀਆਂ ਪਾਰਕਾਂ ਹੈਗੀਆਂ, ਜਿੱਥੇ ਮਰਜ਼ੀ ਬਣਾਓ, ਜੋ ਮਰਜ਼ੀ ਕਰੋ। ਦੂਜੀ ਗੱਲ, ਜਿਹੜੀ ਵੀਡੀਓ ਬਣਾਈ ਆ, ਇਹ ਬੜੀ ਸਾਡੇ ਹਿਰਦੇ ਨੂੰ ਝੰਜੋੜਨ ਵਾਲੀ ਆ। ਵੀਡੀਓ ਬਣਾ ਕੇ ਤੇ ਮਗਰ ਗਾਣੇ ਲਾ ਕੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਆ। ਇਹਦੇ ਨਾਲ ਸਾਡੇ ਭਾਵਨਾ ਨੂੰ ਵੀ ਠੇਸ ਪਹੁੰਚੀ ਆ, ਸਾਡੇ ਹਿਰਦੇ ਨੂੰ ਵੀ ਠੇਸ ਪਹੁੰਚੀ ਆ, ਹਰ ਇੱਕ ਸਨਾਤਨੀ ਦੇ ਹਿਰਦੇ ਨੂੰ ਠੇਸ ਪਹੁੰਚੀ ਆ, ਪਰ ਦੁਰਗਿਆਣਾ ਕਮੇਟੀ ਦੇ ਹਿਰਦੇ ਨੂੰ ਕੋਈ ਠੇਸ ਨਹੀਂ ਪਹੁੰਚੀ। ਜਦੋਂ ਵੀ ਆਪਾਂ ਪ੍ਰਧਾਨ ਜੀ ਨਾਲ ਕੋਈ ਗੱਲ ਕਰਨ ਜਾਂਦੇ ਹਾਂ, ਸਾਡੇ ਨਾਲ ਗੱਲ ਪ੍ਰਧਾਨ ਜੀ ਨਹੀਂ ਕਰਦੇ, ਵੱਡੇ ਹਨੂੰਮਾਨ ਦੇ ਜਿਹੜੇ ਚੇਅਰਮੈਨ ਉਹ ਗੱਲ ਕਰਦੇ ਨੇ। ਕਹਿੰਦੇ ਹੁੰਦੇ ਤੁਸੀਂ ਕਿਸੇ ਦੀ ਨੋਟਿਸ 'ਚ ਲਿਆਂਦਾ ਆ, ਤੁਸੀਂ ਕੰਮ ਕੀਤਾ ਕਿ ਨੋਟਿਸ 'ਚ ਲਿਆਂਦਾ ਆ। ਇਸੇ ਕਰਕੇ ਅਸੀਂ ਅਠਾਰਾਂ ਤਰੀਕ ਨੂੰ ਉਹਨਾਂ ਨੂੰ ਮੈਸੇਜ ਪਾਇਆ, ਜਿਹੜਾ ਕਿ ਇਹਨਾਂ ਨੇ ਹਜੇ ਤੱਕ ਮੈਸੇਜ ਨਹੀਂ ਵੇਖਿਆ। ਰਾਈ
ਮੈਨੂੰ ਲੱਗਦਾ ਕਿ ਹੋਰ ਕਿਸੇ ਧਰਮ ਸਥਾਨ ਤੇ ਜਿਹੋ ਜਿਹੀ ਵੀਡੀਓ ਵਾਇਰਲ ਹੁੰਦੀ ਤਾਂ ਹੋ ਸਕਦਾ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਆਖਿਰ ਦੁਰਗਿਆਣਾ ਮੰਦਿਰ ਕਿਉਂ ਨਹੀਂ ਇਹ ਕਾਰਵਾਈ ਕਰਦੀ?
ਦੁਰਗਿਆਣਾ ਮੰਦਿਰ ਦਾ ਸ਼ੁਰੂ ਤੋਂ ਮੋਟਿਵ ਇਹੀ ਹੈਗਾ ਆ ਕਿ ਕੁਛ ਵੀ ਹੁੰਦਾ ਉਹਨੂੰ ਦਬਾ ਲਓ।
ਤੁਸੀਂ ਜਿਹੜਾ ਮੁੱਦਾ ਉਠਾਉਂਦੇ ਜੇ, ਧਾਰਮਿਕ ਜਿੱਥੇ ਵੀ ਬੇਅਦਬੀਆਂ ਹੁੰਦੀਆਂ ਨੇ ਤੁਸੀਂ ਮੁੱਦਾ ਉਠਾਉਂਦੇ ਜੇ, ਦੁਰਗਿਆਣਾ ਮ- ਕਮੇਟੀ ਜਿਹੜੇ ਮੈਂਬਰ ਨੇ ਜਾਂ ਹੋਰ ਜਨਰਲ ਸਕੱਤਰ ਨੇ ਜਾਂ ਪ੍ਰਧਾਨ ਜੀ, ਉਹ ਕਿਉਂ ਨਹੀਂ ਆਵਾਜ਼ ਉਠਾਉਂਦੇ?
ਵੇਖੋ ਜੀ, ਦੁਰਗਿਆਣਾ ਕਮੇਟੀ ਇੱਕ ਹਿੰਦੂਆਂ ਦੀ ਆਸਥਾ ਦਾ ਕੇਂਦਰ ਆ। ਇਹ ਕੰਮ ਦੁਰਗਿਆਣਾ ਕਮੇਟੀ ਦਾ ਆ, ਇਹ ਚੁੱਕਣਾ ਕਰਨਾ ਸਾਨੂੰ ਪੈ ਰਿਹਾ ਹੈ।
ਅੱਜ ਅਠਾਈ ਤਰੀਕ ਹੋ ਚੁੱਕੀ ਹੈ ਤੇ ਕੀ ਕਾਰ ਕਾਰਵਾਈ ਕੀਤੀ ਗਈ ਹੈ?
ਮੈਂ ਕਿਹਾ ਜੀ, ਦੁਰਗਿਆਣਾ ਕਮੇਟੀ ਖਾਮੋਸ਼ ਆ ਇਸ ਚੀਜ਼ ਤੇ। ਮਸਲਾ ਹਿੰਦੂ ਸਿੱਖ ਦਾ ਨਹੀਂ ਹੈਗਾ, ਇੱਥੇ ਮਸਲਾ ਹੈਗਾ ਹੈ ਬੇਅਦਬੀ ਦਾ।
ਗੱਲ ਦੋਸਤੋ, ਗੱਲਬਾਤ ਕਰਨਗੇ ਸੰਤ ਸਮਾਜ ਦੇ ਅ, ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਮਹਾਰਾਜ ਜੀ, ਕੀ ਕਹਿਣਾ ਚਾਹੋਗੇ? ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਆਏ ਦਿਨ ਹੀ ਇਹੋ ਜਿਹੀਆਂ ਵੀਡੀਓ ਵੇਖਣ ਨੂੰ ਮਿਲਦੀਆਂ ਨੇ। ਲੋਕਾਂ ਨੂੰ ਕਦ ਤੱਕ ਇਹਦੀ ਜਿਹੜੀ ਅ, ਪਾਲਣਾ ਕਰਨੀ ਚਾਹੀਦੀ ਹੈ ਕਿ ਜਿੱਥੇ ਵੀ ਜਾਣਾ ਵਾ ਧਾਰਮਿਕ ਸਥਾਨ ਤੇ ਇਹੋ ਜਿਹੀ ਚੀਜ਼ਾਂ ਨਹੀਂ ਬਣਾਉਣੀਆਂ ਚਾਹੀਦੀਆਂ?
ਜੈ ਸ਼੍ਰੀ ਰਾਮ। ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਜੀ, ਰਾਸ਼ਟਰੀ ਉਪ ਅਧਿਅਕਸ਼ ਕਾਲੀ ਸੈਨਾ ਹਰਿਦੁਆਰ ਔਰ ਸ਼ੰਕਰਾਚਾਰਿਆ ਪ੍ਰਦਰਸ਼ ਪੰਜਾਬ ਪ੍ਰਮੁੱਖ ਹਰਿਦੁਆਰ। ਮੈਂ ਤੇ ਸਭ ਤੋਂ ਪਹਿਲਾਂ ਆਪਣੇ ਬੱਚੇ ਬੱਚਿਆਂ ਨੂੰ ਇਹੋ ਹੀ ਬੇਨਤੀ ਕਰਾਂਗਾ ਕਿ ਪਰਮਾਤਮਾ ਨੂੰ ਪਰਮਾਤਮਾ ਦੀ ਜਗ੍ਹਾ ਤੇ ਰੱਖੋ। ਆਪਣਾ ਜਿਹੜਾ ਤੁਹਾਡੇ ਸ਼ੌਂਕ ਆ, ਉਹ ਸ਼ੌਂਕ ਮੰਦਰਾਂ ਤੋਂ ਬਾਹਰ ਰੱਖੋ। ਜੇ ਤੁਸੀਂ ਬਣਾਉਣਾ ਸੀ, ਥੋੜ੍ਹੀਆਂ ਪਾਰਕਾਂ ਹੈਗੀਆਂ, ਜਿੱਥੇ ਮਰਜ਼ੀ ਬਣਾਓ, ਜੋ ਮਰਜ਼ੀ ਕਰੋ। ਦੂਜੀ ਗੱਲ, ਜਿਹੜੀ ਵੀਡੀਓ ਬਣਾਈ ਆ, ਇਹ ਬੜੀ ਸਾਡੇ ਹਿਰਦੇ ਨੂੰ ਝੰਜੋੜਨ ਵਾਲੀ ਆ ਕਿ ਸ਼੍ਰੀ ਲక్ష్ਮੀ ਨਾਰਾਇਣ ਜੀ ਦੇ ਬਾਹਰ ਖਲੋ ਕੇ ਉੱਥੇ ਵੀਡੀਓ ਬਣਾ ਕੇ ਤੇ ਮਗਰ ਗਾਣੇ ਲਾ ਕੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਆ। ਇਹਦੇ ਨਾਲ ਸਾਡੇ ਭਾਵਨਾ ਨੂੰ ਵੀ ਠੇਸ ਪਹੁੰਚੀ ਆ, ਸਾਡੇ ਹਿਰਦੇ ਨੂੰ ਵੀ ਠੇਸ ਪਹੁੰਚੀ ਆ, ਹਰ ਇੱਕ ਸਨਾਤਨੀ ਦੇ ਹਿਰਦੇ ਨੂੰ ਠੇਸ ਪਹੁੰਚੀ ਆ, ਪਰ ਦੁਰਗਿਆਣਾ ਕਮੇਟੀ ਦੇ ਹਿਰਦੇ ਨੂੰ ਕੋਈ ਠੇਸ ਨਹੀਂ ਪਹੁੰਚੀ।
ਅਠਾਰਾਂ ਤਰੀਕ ਨੂੰ ਮੈਂ ਦੁਰਗਿਆਣਾ ਕਮੇਟੀ ਦੀ ਪ੍ਰਧਾਨ ਜੀ, ਜਨਰਲ ਸੈਕਟਰੀ ਜੀ ਔਰ ਜਿਹੜੇ ਚੇਅਰਮੈਨ ਹੈਗੇ ਨੇ ਕੀਰਤਨ ਦੇ ਉਹਨਾਂ ਨੂੰ, ਔਰ ਵੱਡੇ ਹਨੂੰਮਾਨ ਜੀ ਦੇ ਜਿਹੜੇ ਚੇਅਰਮੈਨ ਨੇ ਡਾਕਟਰ ਰਕੇਸ਼ ਜੀ, ਉਹਨਾਂ ਨੂੰ ਮੈਂ ਅਠਾਰਾਂ ਤਰੀਕ ਨੂੰ WhatsApp 'ਤੇ ਮੈਸੇਜ ਪਾਇਆ ਸੀ। ਅਰੁਣ ਜੀ ਨੇ ਵੇਖ ਲਿਆ, ਸੰਜੀਵ ਜੀ ਨੇ ਵੇਖ ਲਿਆ, ਪਰ ਪ੍ਰਧਾਨ ਜੀ ਸਾਡੀ ਕੋਲ ਟਾਈਮ ਨਹੀਂ ਹੈਗਾ, ਉਹਨਾਂ ਨੇ ਮੈਸੇਜ ਨਹੀਂ ਵੇਖਿਆ। ਨਾ ਹੀ ਜਿਹੜੇ ਸ਼੍ਰੀ ਵੱਡੇ ਹਨੂੰਮਾਨ ਜੀ ਮੰਦਿਰ ਦੇ ਚੇਅਰਮੈਨ ਨੇ, ਨਾ ਹੀ ਉਹਨਾਂ ਨੇ ਵੇਖਿਆ। ਜਦੋਂ ਵੀ ਆਪਾਂ ਪ੍ਰਧਾਨ ਜੀ ਨਾਲ ਕੋਈ ਗੱਲ ਕਰਨ ਜਾਂਦੇ ਹਾਂ, ਸਾਡੇ ਨਾਲ ਗੱਲ ਪ੍ਰਧਾਨ ਜੀ ਨਹੀਂ ਕਰਦੇ, ਵੱਡੇ ਹਨੂੰਮਾਨ ਦੇ ਜਿਹੜੇ ਚੇਅਰਮੈਨ ਉਹ ਗੱਲ ਕਰਦੇ ਨੇ। ਇਸ ਕਰਕੇ ਆਪਾਂ ਉਹਨਾਂ ਨੂੰ ਵੀ ਇਸੇ ਕਰਕੇ ਮੈਸੇਜ ਪਾਇਆ ਸੀ ਕਿ ਉਹ ਫਿਰ ਕਹਿੰਦੇ ਹੁੰਦੇ ਤੁਸੀਂ ਕਿਸੇ ਦੀ ਨੋਟਿਸ 'ਚ ਲਿਆਂਦਾ ਆ, ਤੁਸੀਂ ਕੰਮ ਕੀਤਾ ਕਿ ਨੋਟਿਸ 'ਚ ਲਿਆਂਦਾ ਆ। ਇਸੇ ਕਰਕੇ ਅਸੀਂ ਅਠਾਰਾਂ ਤਰੀਕ ਨੂੰ ਉਹਨਾਂ ਨੂੰ ਮੈਸੇਜ ਪਾਇਆ, ਜਿਹੜਾ ਕਿ ਇਹਨਾਂ ਨੇ ਹਜੇ ਤੱਕ ਮੈਸੇਜ ਨਹੀਂ ਵੇਖਿਆ। ਫਿਰ ਵੇਖੋ ਜੀ, ਰਾਤੀ ਮੈਂ ਫਾਸਟਵੇ 'ਤੇ ਵੇਖਣ ਡਿਆ ਹਾਂ, ਸਾਡੇ ਪ੍ਰਧਾਨ ਜੀ ਦੀ ਵੀਡੀਓ ਚੱਲਦੀ ਪਈ ਸੀ ਇੱਕ ਫਾਸਟਵੇ 'ਤੇ। ਪ੍ਰਧਾਨ ਜੀ ਕਹਿ ਰਹੇ ਸੀ ਨਾਗਪੁਰ 'ਚ ਟਰੱਕ ਉਲਟਿਆ ਅੰਬਾਂ ਦਾ। ਮੈਂ ਪ੍ਰਧਾਨ ਜੀ ਨੂੰ ਇਹ ਦੱਸਣਾ ਚਾਹੁੰਦਾ, ਪ੍ਰਧਾਨ ਜੀ ਆਪਣੇ ਮੰਦਿਰ 'ਚ ਵੀ ਬੇਅਦਬੀ ਹੋਈ, ਉਹਦੇ ਬਾਰੇ ਆਪਾਂ ਕਿਉਂ ਮੌਨ ਆ? ਆਪਾਂ ਕਿਉਂ ਨਹੀਂ ਬਿਆਨ ਦਿੱਤਾ? ਆਪਾਂ ਨੂੰ ਨਾਗਪੁਰ 'ਚ ਅੰਬ ਦਿਖ ਗਏ ਆ ਕਿ ਜਿਸ ਸੰਸਥਾ ਦੇ ਅਸੀਂ ਪ੍ਰਧਾਨ ਆ ਉੱਥੇ ਬੇਅਦਬੀ ਹੋਈ, ਆਪਾਂ ਨੂੰ ਉਹ ਨਹੀਂ ਨਜ਼ਰ ਆਈ।
ਮੈਨੂੰ ਲੱਗਦਾ ਕਿ ਹੋਰ ਕਿਸੇ ਧਰਮ ਸਥਾਨ ਤੇ ਜਿਹੋ ਜਿਹੀ ਵੀਡੀਓ ਵਾਇਰਲ ਹੁੰਦੀ ਤਾਂ ਹੋ ਸਕਦਾ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ। ਆਖਿਰ ਦੁਰਗਿਆਣਾ ਮੰਦਿਰ ਕਿਉਂ ਨਹੀਂ ਇਹ ਕਾਰਵਾਈ ਕਰਦੀ?
ਦੁਰਗਿਆਣਾ ਮੰਦਿਰ ਦਾ ਸ਼ੁਰੂ ਤੋਂ ਮੋਟਿਵ ਇਹੀ ਹੈਗਾ ਆ ਕਿ ਕੁਛ ਵੀ ਹੁੰਦਾ ਉਹਨੂੰ ਦਬਾ ਲਓ, ਕੋਈ ਕਾਰਵਾਈ ਨਾ ਕਰੋ, ਉਹਨੂੰ ਦਬਾ ਲਓ, ਉਹਨੂੰ ਨੱਪ ਲਓ। ਵੇਖੋ ਜੀ, ਇਹ ਕੋਈ ਛੋਟਾ ਇੰਸੀਡੈਂਟ ਨਹੀਂ ਹੈਗਾ। ਇਸ ਤੋਂ ਪਹਿਲਾਂ ਵੀ ਸ਼੍ਰੀ ਦੁਰਗਿਆਣਾ ਤੀਰਥ 'ਤੇ ਉਹਨਾਂ ਦੇ ਸਿਕਿਉਰਿਟੀ ਗਾਰਡਾਂ ਨੇ ਸ਼ਰਾਬ ਪੀਤੀ, ਮੀਟ ਖਾਧਾ, ਉਹ ਵੀ ਦੁਰਗਿਆਣਾ ਕਮੇਟੀ ਨੇ ਦਬਾ ਲਈ ਗੱਲ, ਉਹ ਵੀ ਇਹਨਾਂ ਨੇ ਕਾਰਵਾਈ ਨਹੀਂ ਹੋਣ ਦਿੱਤੀ ਪਰ ਪ੍ਰਧਾਨ ਜੀ ਨੇ।
ਉਹ ਤਾਂ ਕਹਿੰਦੇ ਕਾਰਵਾਈ ਕੀਤੀ ਗਈ ਜਿਨ੍ਹਾਂ ਨੇ ਇਹ ਹਰਕਤ ਕੀਤੀ ਸੀ ਮਾੜੀ।
ਸੁਣੋ ਗੱਲ ਜੀ, ਕਾਰਵਾਈ ਔਰ 'ਤੇ ਕੀ ਕੀਤੀ ਆ? ਕਾਰਵਾਈ ਕੀ ਕੀਤੀ? ਉਹਨਾਂ ਨੂੰ ਕੱਢਤਾ, ਛੇ ਮਹੀਨੇ ਬਾਅਦ ਫੇਰ ਰੱਖ ਲੈਣਗੇ। ਇਹ ਕਾਰਵਾਈ ਹੁੰਦੀ ਆ? ਔਰ 'ਤੇ ਕਿਉਂ ਨਹੀਂ ਲੀਗਲੀ ਕਾਰਵਾਈ ਕਰਾਈ? ਲੀਗਲ ਕਾਰਵਾਈ ਕਿਉਂ ਨਹੀਂ ਕਰਾਈ? ਜਦੋਂ ਅਸੀਂ ਕੰਪਲੇਂਟ ਦਿੱਤੀ, ਦੁਰਗਿਆਣਾ ਕਮੇਟੀ ਇੱਕ ਬੰਨੇ ਹੋ ਕੇ ਕਹਿਣ ਡਈ ਵੀ ਨਹੀਂ ਕਾਰਵਾਈ ਹੋਣੀ ਚਾਹੀਦੀ ਇੱਥੇ। ਫਿਰ ਇਸ ਤੋਂ ਆਪ ਹੀ ਜ਼ਾਹਰ ਕਰ ਲਓ ਵੀ ਦੁਰਗਿਆਣਾ ਕਮੇਟੀ ਦਾ ਕੀ ਮੋਟਿਵ ਹੈਗਾ ਆ।
ਇਹ ਲੱਗਦਾ ਕਿ ਹਰ ਵਾਰੀ ਤੁਸੀਂ ਜਿਹੜਾ ਮੁੱਦਾ ਉਠਾਉਂਦੇ ਜੇ, ਧਾਰਮਿਕ ਜਿੱਥੇ ਵੀ ਬੇਅਦਬੀਆਂ ਹੁੰਦੀਆਂ ਨੇ ਤੁਸੀਂ ਮੁੱਦਾ ਉਠਾਉਂਦੇ ਜੇ, ਦੁਰਗਿਆਣਾ ਮ- ਕਮੇਟੀ ਜਿਹੜੇ ਮੈਂਬਰ ਨੇ ਜਾਂ ਹੋਰ ਜਨਰਲ ਸਕੱਤਰ ਨੇ ਜਾਂ ਪ੍ਰਧਾਨ ਜੀ, ਉਹ ਕਿਉਂ ਨਹੀਂ ਆਵਾਜ਼ ਉਠਾਉਂਦੇ?
ਵੇਖੋ ਜੀ, ਦੁਰਗਿਆਣਾ ਕਮੇਟੀ ਇੱਕ ਹਿੰਦੂਆਂ ਦੀ ਆਸਥਾ ਦਾ ਕੇਂਦਰ ਆ। ਇਹ ਕੰਮ ਦੁਰਗਿਆਣਾ ਕਮੇਟੀ ਦਾ ਆ, ਇਹ ਚੁੱਕਣਾ ਕਰਨਾ ਸਾਨੂੰ ਪੈ ਰਿਹਾ ਆ। ਕਿਉਂ? ਇਸ ਚੀਜ਼ ਦਾ ਵੀ ਆਪਾਂ ਦੁਰਗਿਆਣਾ ਕਮੇਟੀ ਨੂੰ ਸਵਾਲ ਪੁੱਛਦੇ ਵੀ ਕਿਉਂ ਸਾਨੂੰ ਕਿਉਂ ਕਰਨਾ ਪੈ ਰਿਹਾ ਆ, ਕਾਹਦੇ ਵਾਸਤੇ? ਜੇ ਤੁਹਾਨੂੰ ਸਮਾਜ ਨੇ, ਹਿੰਦੂ ਸਮਾਜ ਨੇ ਦੁਰਗਿਆਣਾ ਤੇ ਬਿਠਾਇਆ, ਸ਼੍ਰੀ ਦੁਰਗਿਆਣਾ ਤੀਰਥ ਤੇ ਬਿਠਾਇਆ ਆ, ਤੁਹਾਡੇ ਕੰਮ ਬਾਹਰ ਕਿਉਂ ਕਰਨ? ਉਹਦਾ ਕਾਰਨ ਇਹ ਹੈਗੀ ਆ ਕਿ ਦੁਰਗਿਆਣਾ ਕਮੇਟੀ ਦੀ ਆਪਣੀ ਲੜਾਈ ਨਹੀਂ ਖਤਮ ਹੋਣ ਦੀ।
ਇਹ ਆਪਣੀਆਂ ਨਿੱਜੀਆਂ ਲੜਾਈਆਂ ਬਹਿ ਕੇ ਤੀਰਥ ਤੇ ਬਹਿ ਕੇ ਲੜ ਰਹੇ ਨੇ। ਇਹ ਲੜਾਈਆਂ ਵੱਲੋਂ ਇਹਨਾਂ ਦਾ ਖਿਆਲ ਪਰੇ ਹੋਵੇ ਤੇ ਇਹ ਮੰਦਰ ਦੀਆਂ ਬੇਅਦਬੀਆਂ ਵੱਲ ਹੋਣ।
ਇੱਕ ਵਾਰੀ ਸ਼ਰਧਾਲੂ ਨੂੰ ਆਪਾਂ ਉਹ ਵੀਡੀਓ ਜ਼ਰੂਰ ਦਿਖਾ ਸਾਂਝੀ ਕਰਨਾ ਚਾਹਾਂਗੇ ਜਿਹੜੀ ਤੁਸੀਂ ਵੀਡੀਓ ਦਾ ਮੁੱਦਾ ਚੁੱਕਿਆ ਵਾ। ਆਖਿਰ ਕ- ਔਰਤ ਦੀ ਗੱਲ ਕਰੀਏ, ਕਿੱਥੋਂ ਦੀ ਔਰਤ ਦੱਸੀ ਜਾ ਰਹੀ ਹੈ, ਕਿ ਉਹਦੀ ਇਹ ਵੀਡੀਓ ਜਿਹੜੀ ਇਹਨੇ ਅਪਲੋਡ ਕੀਤੀ ਸੀ। ਤੁਸੀਂ ਮੈਂ ਕਰੀਬ ਮੇਰੇ ਖਿਆਲ ਨਾਲ ਇਹ ਅਠਾਰਾਂ ਤਰੀਕ ਦੀ ਮੇਰੇ ਖਿਆਲ ਨਾਲ ਤੁਸੀਂ ਦੁਰਗਿਆਣਾ ਮੰਦਿਰ ਦੀ ਨੌਲੇਜ ਦੇ ਵਿੱਚ ਲਿਆਂਦਾ ਸੀ ਧਿਆਨ ਦੇ ਵਿੱਚ। ਅੱਜ ਅਠਾਈ ਤਰੀਕ ਹੋ ਚੁੱਕੀ ਹੈ ਤੇ ਕੀ ਕਾਰ- ਕਾਰਵਾਈ ਕੀਤੀ ਗਈ ਹੈ? ਤਾਂ ਵੀਡੀਓ ਜ਼ਰੂਰ ਸਾਂਝੀ ਕੀਤੀ।
ਮੈਂ ਕਿਹਾ ਜੀ, ਦੁਰਗਿਆਣਾ ਕਮੇਟੀ ਖਮੋਸ਼ ਆ ਇਸ ਚੀਜ਼ ਤੇ। ਕਿਉਂ ਖਮੋਸ਼ ਆ, ਇਹ ਦੁਰਗਿਆਣਾ ਕਮੇਟੀ ਦੱਸ ਸਕਦੀ ਆ। ਦੁਰਗਿਆਣਾ ਕਮੇਟੀ ਕਿਉਂ ਖਮੋਸ਼ ਆ? ਵੇਖ,
ਮੈਨੂੰ ਲੱਗਦਾ ਵੀ ਜਿਹੜੀ ਔਰਤ ਹੈ ਉਹ ਵੀ ਮੇਰੇ ਖਿਆਲ ਨਾਲ ਹਿੰਦੂ ਲੱਗ ਰਹੀ ਹੈ। ਅਗਰ ਹਿੰਦੂ ਹੋ ਕੇ ਇਹੋ ਜਿਹੀ ਆਪਾਂ ਅ, ਠੇਸ ਪਹੁੰਚਾਵਾਂਗੇ, ਧਰਮ ਨੂੰ ਠੇਸ ਪਹੁੰਚਾਵਾਂਗੇ, ਤੇ ਫਿਰ ਆਮ ਲੋਕਾਂ ਨੂੰ ਕੀ ਜਾਗਰੂਕ ਕਰਾਂਗੇ ਆਪਾਂ?
ਨਹੀਂ, ਇੱਥੇ ਮਸਲਾ ਹਿੰਦੂ ਸਿੱਖ ਦਾ ਨਹੀਂ ਹੈਗਾ, ਇੱਥੇ ਮਸਲਾ ਹੈਗਾ ਬੇਅਦਬੀ ਦਾ। ਜਿਹੜਾ ਚਾਹੇ ਹਿੰਦੂ ਆ, ਹਿੰਦੂ ਨੂੰ ਤੇ ਆਪਣੀ ਆਸਥਾ ਦਾ ਪਤਾ ਹੁੰਦਾ ਕਿ ਮੇਰੀ ਆਸਥਾ ਕੀ ਆ। ਸਭ ਤੋਂ ਜੇ ਹਿੰਦੂ ਹੋਏ ਫਿਰ ਤਾਂ ਸਭ ਤੋਂ ਵੱਡਾ ਜੁਰਮ ਇਹਨਾਂ ਨੇ ਕੀਤਾ ਆ, ਫਿਰ ਤੇ ਇਹਨਾਂ ਨੂੰ ਦੁੱਗਣੀ ਸਜ਼ਾ ਮਿਲਣੀ ਚਾਹੀਦੀ ਆ। ਇਹਦਾ ਪਹਿਰਾਵਾ ਵੇਖੋ, ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਜਾ ਕੇ ਕੀ ਕਰ ਰਹੀ ਆ।
ਹੋਰ ਵੀ ਇਹਦੀਆਂ ਵੀਡੀਓ ਜਿਹੜੀ ਇਦਾਂ ਦੀਆਂ ਵਾਇਰਲ ਹੋ ਰਹੀਆਂ ਸੀ ਕਿ ਜਾਂ ਪਹਿਲੀ ਵੀਡੀਓ ਜਿਹੜੀ?
ਆ ਦੋ ਦੋ ਵੀਡੀਓ ਵਾਇਰਲ ਹੋਈਆਂ ਇਹਦੀਆਂ, ਤੇ ਇਹ ਆਪਾਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਇਹਦੀ ਕੰਪਲੇਂਟ ਦੇਣ ਜਾ ਰਹੇ ਹਾਂ। ਕਿਉਂ ਦੁਰਗਿਆਣਾ ਕਮੇਟੀ ਨੇ ਕੁਛ ਨਹੀਂ ਕਰਨਾ। ਦੁਰਗਿਆਣਾ ਕਮੇਟੀ ਨੂੰ ਨਾਗਪੁਰ ਦਾ ਪੈ ਗਿਆ ਆ ਕਿ ਨਾਗਪੁਰ 'ਚ ਅੰਬ ਚੋਰੀ ਹੋ ਗਏ ਨੇ, ਤੇ ਜਿਹੜਾ ਆਪਣੇ ਮੰਦਿਰ 'ਚ ਕੋਲ ਬੈਠਿਆਂ ਤੁਹਾਡੇ ਦਫ਼ਤਰ ਦੇ ਨਾਲ ਦੇ ਬੰਨੇ ਬੇਅਦਬੀ ਹੋਈ, ਉਹ ਨਹੀਂ ਨਜ਼ਰ ਆਈ ਇਹਨਾਂ ਨੂੰ।
ਕੀ ਲੱਗਦਾ ਕਿ ਇਹ ਜਿਹੜਾ ਦੁਰਗਿਆਣਾ ਮੰਦਿਰ ਹੈ, ਹਿੰਦੂਆਂ ਦਾ ਇਤਿਹਾਸਿਕ ਮੰਦਿਰ ਆ, ਲੋਕ ਦੇਸ਼ ਵਿਦੇਸ਼ ਤੋਂ ਹਜ਼ਾਰਾਂ ਦੀ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਲਈ ਆਉਂਦੀਆਂ, ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਅਗਰ ਹਨੂੰਮਾਨ, ਵੱਡੇ ਹਨੂੰਮਾਨ ਦੀ ਗੱਲ ਕਰੀਏ ਤਾਂ ਉੱਥੇ ਵੀ ਬਾਹਰੋਂ ਸ਼ਰਧਾਲੂ ਆਉਂਦੇ ਨੇ। ਕੀ ਲੱਗਦਾ ਕਿ ਮਾੜਾ ਅਸਰ ਪਏਗਾ ਇਹਨਾਂ ਤੋਂ?
ਬਿਲਕੁਲ ਮਾੜਾ ਅਸਰ ਪੈ ਰਿਹਾ ਜੀ, ਕਮੇਟੀ ਪਵਾ ਰਹੀ ਆ। ਹੁਣ ਮੈਂ ਦੱਸਦਾ ਜੀ, ਆਪਾਂ ਮਾਨਯੋਗ ਹਾਈ ਕੋਰਟ 'ਚੋਂ ਆਰਡਰ ਕਰਵਾ ਕੇ ਲਿਆਏ ਹਾਂ ਕਿ ਜਿਹੜੇ ਪ੍ਰਮਾਤਮਾ ਦੇ ਸਰੂਪ ਬਣਦੇ ਨੇ। ਇੱਕ ਰਾਤੀ ਮੇਰੇ ਕੋਲ ਵੀਡੀਓ ਆਈ, ਵੱਡੇ ਹਨੂਮਾਨ ਜੀ ਦੇ ਚੇਅਰਮੈਨ ਉਸ ਰੱਥ ਤੇ ਬੈਠੇ ਨੇ, ਉਸ ਰੱਥ ਤੇ ਬਹਿ ਕੇ ਬੇਅਦਬੀ ਕਰਾ ਰਹੇ ਨੇ। ਉਹ ਸ਼ਿਵਜੀ ਦੇ ਸਿਰ ਸਿਰ ਤੋਂ ਧਾਰਾਂ ਕੱਢ ਰਹੇ ਨੇ, ਮਗਰ ਸ਼ੇਸ਼ਨਾਗ ਜੀ ਬਣਾਏ ਨੇ, ਭੋਲੇ ਸ਼ੰਕਰ ਦਾ ਬਣਾਇਆ ਸਰੂਪ। ਇਸ ਕਰਕੇ ਕੁਝ ਦੁਰਗਿਆਣਾ ਕਮੇਟੀ ਦੀਆਂ ਵੀ ਗਲਤੀਆਂ ਕਰਕੇ ਸਭ ਕੁਝ ਹੋ ਰਿਹਾ ਹੈ।
ਹੁਣ ਤੁਸੀਂ ਕ- ਕੀ ਮੰਗ ਕਰਦੇ ਪ੍ਰਸ਼ਾਸਨ ਤੋਂ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ? ਕਿਹੜੇ ਕਿਹੜੇ ਧਾਰਮਿਕ ਸ- ਜਿਹੜੇ ਆਪਣੇ ਸੰਸਥਾ ਨੇ ਉਹਨਾਂ ਨੂੰ ਨਾਲ ਲੈ ਕੇ ਚੱਲੋਗੇ?
ਅਸੀਂ ਜੀ ਹਰ ਇੱਕ ਸੰਸਥਾ ਨੂੰ ਆਪਣੇ ਪੂਰਾ ਸੰਤ ਸਮਾਜ, ਜੇ ਮੈਨੂੰ ਲੋੜ ਪਈ ਤੇ ਮੈਂ ਹਰਿਦੁਆਰ ਤੋਂ ਵੀ ਸੰਤ ਬੁਲਾਵਾਂਗਾ, ਪਰ ਜਿੱਥੇ ਗੁਨਾਹਗਾਰ ਉਹ ਬੀਬੀ ਹੈਗੀ, ਓਨੀ ਕਮੇਟੀ ਵੀ ਹੈਗੀ ਆ। ਕਿਉਂ ਕਮੇਟੀ ਜਾਣ ਬੁੱਝ ਕੇ ਕੰਮ ਕਰਾ ਰਹੀ ਆ? ਅਸੀਂ ਅਠਾਰਾਂ ਤਰੀਕ ਦਾ ਮੈਸੇਜ ਪਾਇਆ ਆ, ਅਠਾਰਾਂ ਤਰੀਕ ਤੋਂ ਲੈ ਕੇ ਅੱਜ ਅਠਾਈ ਤਰੀਕ ਹੋ ਗਈ ਆ, ਕਮੇਟੀ ਨੇ ਕੀ ਕੀਤਾ? ਕਮੇਟੀ ਕਿਉਂ ਮੌਨ ਆ? ਕਮੇਟੀ ਨੂੰ ਸਿਰਫ ਅੰਬ ਹੀ ਨਜ਼ਰ ਆਏ ਆ, ਜਿਹੜੀ ਮੰਦਿਰ ਦੇ ਅੰਦਰ ਬੇਅਦਬੀ ਹੋਈ ਉਹ ਕਿਉਂ ਨਹੀਂ ਨਜ਼ਰ ਆ ਰਹੀ?
ਬਿਲਕੁਲ ਜੀ, ਇਹ ਸੀ ਮਹਾਰਾਜ ਜੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਜਿਹੜੇ ਹਰ ਵਾਰੀ ਇਸ ਤਰ੍ਹਾਂ ਜਿਹੜੀਆਂ ਵੀਡੀਓ ਹੁੰਦੀਆਂ ਨੇ ਜਾਂ ਦੁਰਗਿਆਣਾ ਮੰਦਿਰ ਦੀਆਂ, ਹੋਰ ਕਿਤੇ ਜਿਹੜੇ ਮੰਦਿਰ ਦੀਆਂ ਵੀਡੀਓ ਹੁੰਦੀਆਂ ਤੇ ਮੁੱਦਾ ਜੀ ਮੁੱਦਾ ਉਠਾਉਂਦੇ ਨੇ, ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਆਪਾਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਇੱਕ ਕੰਪਲੇਂਟ ਦੇਵਾਂਗੇ ਤੇ ਉਸ ਔਰਤ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੇ ਹਾਂ।